ਦਿੱਲੀ ਨਹਿਰ ਧਿਆਨ ਦੇਣਗੇ।
ਬਚਤ ਰਹਿ ਗਈ, ਬਚਤ ਰਹਿ ਗਈ। ਚਲੋ ਜੀ, ਉਨਾਹਠ ਗਿਆਰਾਂ ਜਾਉਂਦਾ ਮੇਰੇ ਵੀਰੋ ਮਾਜਰੀ ਪਿੰਡ ਵਾਲਾ, ਕਿਉਂਕਿ ਜੇ ਕੋਈ ਗੱਲ ਨਹੀਂ, ਸਾਰੇ ਆਪਣੇ ਭਰਾ ਨੇ, ਕੋਈ ਵੀ ਸਹੂਲਤ ਪ੍ਰੋਵਾਈਡ ਆ ਆਪਾਂ ਉਹ ਦੱਸੋ। ਕਲੱਚ ਤੇ ਲਾ ਲਓ।
ਭਾਈ ਥੋੜਾ ਥੋੜਾ ਸਾਈਡਾਂ ਤੇ ਹੋ ਜਾਓ, ਸਾਈਡਾਂ ਤੇ ਹੋ ਜਾਓ। ਆਹ ਦੇਖੋ ਦੇ ਵਿੱਚ ਖੇਡ ਮੈਦਾਨ ਦੇ ਵਿੱਚ ਕਮਾਲ ਵੱਖਰੀ ਹੋਈ ਪਈ ਹੈ। ਆਹ ਕਹਿੰਦੇ ਵਰਿੰਦਰ ਦਨੋਦੇ ਪਿੰਡ ਵਾਲਾ,
ਗੁਰਿੰਦਰ ਆ, ਗੁਰਿੰਦਰ ਆ ਗਣੋਦੇ ਪਿੰਡ ਵਾਲਾ। ਗਰਾਊਂਡ ਦੇ ਵਿੱਚੋਂ ਸਾਈਡਾਂ ਤੇ ਹਟ ਜਾਓ ਜੀ। ਗਰਾਊਂਡ 'ਚ ਕੀ ਆ ਵੀਰੇ? ਸਾਈਡਾਂ ਤੇ ਹਟ ਜਾਓ, ਹਟ ਜਾਓ, ਹਟ ਜਾਓ ਸਾਈਡਾਂ ਤੇ। ਗਰਾਊਂਡ 'ਚੋਂ ਸਾਈਡਾਂ ਤੇ ਹਟ ਜਾਓ ਵੀਰੇ, ਮੇਲਾ ਹੋਣ ਦਿਓ ਪਲੀਜ਼। ਹੱਥ ਬੰਨ੍ਹ ਕੇ ਬੇਨਤੀ ਹੈ ਦਰਸ਼ਕ ਵੀਰੇ, ਸਾਈਡਾਂ ਤੇ ਹਟ ਜਾਓ ਬਾਈ ਜੀ, ਸਾਈਡਾਂ ਤੇ। ਬਾਈ ਉਹ ਲਾਈਟ ਵੀ ਘੁਮਾਓ ਯਾਰ, ਸੈਂਟਰ ਦੇ ਉੱਤੇ ਲਾਈਟ ਕਰੋ ਸਾਰੀਆਂ ਲਾਈਟਾਂ, ਜਿੰਨੀਆਂ ਲਾਈਟਾਂ ਵੀ।
ਤੇ ਵਾਲਾ ਸ਼ੀਤਲਾ ਮੈਦਾਨ ਦੇ ਵਿੱਚ। ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ, ਕਮਾਲ ਹੋਈ ਪਈ ਹੈ। ਆਹ ਦੁਨੀਆ ਇਸ ਖੇਡ ਤੇ ਪਿਆਰ ਹੋਈ ਪਈ ਹੈ। ਆਹ ਲੱਗਿਆ ਹੋਇਆ ਜ਼ੋਰ ਮੇਰੇ ਵੀਰੇ, ਕਮਾਲ ਕਮਾਲ ਕਮਾਲ।
ਕਮਾਲ ਕਮਾਲ। ਨੰਗਲ ਗਰੁੱਪ ਵੱਲੋਂ ਦੋ ਹਜ਼ਾਰ ਜੇ ਟਾਈਮ ਕੋਡ ਦਾ ਮੇਰੇ ਵੀਰੋ, ਨੰਗਲ ਵਾਲੇ ਗਰੁੱਪ ਵੱਲੋਂ। ਉਹ ਵੀਰੇ ਗਰਾਊਂਡ ਦੇ ਵਿੱਚ ਕੀ ਹੈ ਯਾਰ? ਸਾਰੇ ਵੀਰ ਪਾਸੇ ਹਟ ਜਾਓ ਯਾਰ ਪਲੀਜ਼। ਹੱਥ ਬੰਨ੍ਹ ਕੇ ਬੇਨਤੀ ਹੈ ਯਾਰ ਵੀਰੇ, ਤੁਹਾਡੀ ਬਹੁਤ ਲੋੜ ਆ ਸਾਰੇ ਵੀਰਾਂ ਦੀ, ਧੰਨ ਧੰਨ ਸਾਰਿਆਂ ਦੀ ਲੋੜ ਆ। ਵੀਰ ਬਣ ਕੇ ਕੋਈ ਉੱਨੀ ਇੱਕੀ ਗੱਲ ਨਾ ਹੋ ਜੇ, ਸਾਈਡਾਂ ਤੇ ਹਟ ਜਾਓ ਯਾਰ, ਗਰਾਊਂਡ ਦੇ ਵਿੱਚ ਨਾ ਆਵੋ
ਭਾਈ ਜੀ ਥੋੜਾ ਥੋੜਾ ਸਾਈਡਾਂ ਤੇ ਹਟ ਜਾਓ, ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਏ ਭਰਾ ਬਣ ਕੇ।
ਬਾਈ। ਹੈਲੋ ਬਾਈ ਜੀ, ਹੈਲੋ ਬਾਈ, ਆ ਪਾਛੇ ਵੀਰੇ ਸਾਈਡ ਤੇ ਹੋ ਜੀ
ਇਹ ਬੇਨਤੀ ਹੈ। ਹੋ ਜਾਓ ਬਾਈ ਸਾਈਡ ਤੇ ਵੀਰੇ, ਆਹ ਟਰਾਲੀ ਮੂਹਰੇ ਖੜੇ ਹੋ ਜਿਹੜੇ ਭਰਾ ਬਣ ਕੇ ਸਾਈਡ ਤੇ ਹੋ ਵੀਰੇ, ਹੋ ਜਾਓ ਸਾਈਡ ਤੇ। ਆਓ ਸਾਹਮਣੇ ਵਰਿੰਦਰ, ਆਓ ਦਨੋਦੇ।
ਬਾਈ। ਉਹ ਕਮੇਟੀ ਵਾਲੇ ਵੀਰਾਂ ਨੂੰ ਤਾਂ ਹੱਥਾਂ ਖੜਾ ਚਾਹੀਦਾ ਯਾਰ ਹੱਥ।
ਨਾਲ ਭੱਜਦੇ ਆ ਬਾਈ ਜੀ। ਹੁਣ ਕਮੇਟੀ ਸਖਤ ਹੋਊਗੀ, ਆਪਦਾ ਨੋਟ ਕਰ ਲਓ। ਜੇਸੀਬੀ ਵਾਲੇ ਨੂੰ ਬੇਨਤੀ ਹੈ ਵੀਰੇ ਉੱਥੇ ਆ ਜਾਓ। ਇਹਦਾ ਟਾਈਮ ਆ ਜੀ ਦੋ ਬੱਤੀ ਪੈਂਹਠ, ਦੋ ਬੱਤੀ ਪੈਂਹਠ ਦਾ ਸਮਾਂ ਲੱਗਿਆ ਇਸ ਟਰੈਕਟਰ ਦਾ। ਕਮੇਟੀ ਦਾ ਸਖਤ ਫੈਸਲਾ ਵੀਰੇ, ਹੁਣ ਸਖਤੀ ਵਰਤੀ ਜਾਣੀ ਆ ਜਿਹੜੇ ਵੀ ਭਰਾ ਨਾਲ ਭੱਜ ਰਹੇ ਨੇ। ਅਰਮਾਨ ਮੰਗਟ ਇੰਡੋ ਫਾਰਮ
ਹੋਰ
ਬਈ ਕੋਈ ਨਾ ਲੜੋ ਵੀਰ ਬਣ ਕੇ, ਸਾਈਡ ਤੇ ਹੋ ਕੇ।
ਗਲਤ ਗੱਲ ਆ ਬਾਈ ਯਾਰ, ਗਲਤ ਗੱਲ ਆ, ਬਹੁਤ ਗਲਤ ਗੱਲ।
ਚਮਕੌਰ ਸਾਹਿਬ ਵਾਲੇ ਸਾਰੇ ਗਰੁੱਪ ਵਾਲੇ ਬੰਦੇ ਹੋ ਖੜਾ ਆ ਖੜਾ ਤੈਨੂੰ ਆਓ ਖੜਾ
ਕਿਹੜਾ ਬਾਈ ਹਰਿਆਣੇ ਵਾਲਾ?
ਵੀਰੇ ਯਾਰ। ਆ ਗਿਆ ਓ ਚੇਨੀ ਆ ਗਿਆ, ਵਾਲਾ ਚੇਨੀ ਆ ਗਿਆ ਮੇਰੇ ਮਿੱਤਰੋ।
ਓਏ
ਆਓ ਬੱਲੇ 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 ਬੱਲੇ, ਸਿੱਧੇ ਗੱਭਰੂਆ। ਆਓ ਦੱਬ ਲਾ ਕੀਲੀ, ਦੱਬ ਲਾ ਕੀਲੀ, ਦੱਬ ਲਾ ਕੀਲੀ। ਆਓ ਵੇਖੋ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਝੋਟੇ ਦੀ ਜਾਨ ਵਾਲਾ
ਖਿੱਚ ਲੈ।
ਉਸਤਾਦਾ ਕਰਦੇ ਗੱਲ ਆਓ ਸਾਹਮਣੇ ਬੱਲੇ।
ਉਹ ਟਰਬੋ ਪਾਰਟੀ ਦੇ ਵੀ ਕਿਹੜਾ ਦੇ ਗਿਆ ਭਰਾਵਾ।
ਮਾਲ ਦੇ ਘੁੰਮੇ ਘੁੰਮੇ ਨੇ।
ਹਾਂ, ਨਜ਼ਾਰਾ ਲਿਆਦਾ ਬਾਈ, ਤੇਰਾ ਹੋ ਗਿਆ ਤੇਰਾ।
ਮਨਵੀਰ ਘੱਲ ਕਲਾ
ਟਾਈਮ ਸੁਣ ਲਓ।
ਇੱਕ ਮਿੰਟ ਜੀ ਭਾਈ, ਮੈਨੂੰ ਟਾਈਮ ਦਾ ਬੋਲਣਾ ਨੇ, ਖੜ ਜਾਓ ਯਾਰ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਯਾਰ। ਅੰਕਲ ਲੋਕਾਂ ਦਾ ਧਿਆਨ ਇੱਧਰ ਆ। ਇੱਕ ਮਿੰਟ ਭਾਈ। ਭਾਈ ਇਹਦਾ ਟਾਈਮ ਆ ਦੋ ਮਿੰਟ ਪੱਚੀ ਸੈਕਿੰਡ ਇਕਿਆਸੀ ਮਾਈਕਰੋ ਜੀ,
ਤੀਜੇ ਤੇ ਆ ਗਿਆ ਭੈਣ ਦਾ ਯਾਰ, ਤੀਜੇ ਤੇ
ਓਏ ਹਾਏ ਓ ਰੱਬਾ,
ਦੋ ਮਿੰਟ
ਆ ਗਿਆ।
ਜੇ ਨਾ ਨਾ ਮੈਂ ਸਮਾਰਦਾ ਚੱਕ ਯਾਰ ਬਾਈ, ਪਹਿਲਾਂ
ਪੱਚੀ ਸੈਕਿੰਡ ਇਕਿਆਸੀ ਮਾਈਕਰੋ ਜੀ।
ਮੈਂ ਕਹਿੰਦਾ ਦੂਜੇ ਤੇ ਆ ਯਾਰ।
ਹੀ ਸੀ।
ਪਹਿਲੇ ਤੇ ਕਿੰਨਾ ਵਾ? ਪਹਿਲੇ ਤੇ ਸੱਤ ਆ, ਦੂਏ ਤੇ ਗਿਆਰਾਂ, ਦੂਏ ਗਿਆਰਾਂ, ਗਿਆਰਾਂ, ਦੋ ਗਿਆਰਾਂ, ਫਿਰ ਇਹ ਪੱਚੀ ਆ
ਪਹਿਲੇ ਦੋ ਸੱਤ, ਦੂਜੇ ਦੇ ਦੋ ਇਕੱਤੀ ਆ ਮੈਨੂੰ।
ਚਮਨਾ ਬਾਸ
ਗਿਆ, ਤੀਜੇ ਤੇ ਆ
ਹਾਂ,
ਮਟੋਈ, ਕਾਲਾ ਬਾਸ ਮਟੋਈ,
ਗਿਆ।
ਤੀਜੇ ਤੇ ਆ ਗਿਆ ਇਹ, ਚੌਥੇ ਤੇ ਉਹ ਆਰ ਸੀ ਉਨਾਹਠ ਗਿਆਰਾਂ ਵਾਲੇ ਹਨਾ, ਅਲਵਾਰੇ ਵਾਲੇ।
ਮਟੋਈ। ਇਹਨਾਂ ਵੀਰਾਂ ਦਾ ਧੰਨਵਾਦ ਆ।
ਸਿਰਾ ਹੋ ਗਿਆ ਬਾਈ।
ਅੱਗ ਨਿਕਲੀ ਪਈ ਆ ਤੇ ਆਹ ਦੇਖੋ ਗਰਾਊਂਡ ਦੇ ਵਿੱਚ ਅੱਗ ਤੁਰੀ ਜਾਂਦੀ ਆ। ਓ ਬਿੰਦਾ ਆ ਗਿਆ, ਓ ਬਿੰਦਾ ਆ ਗਿਆ, ਝੰਡੇ ਆ ਗਿਆ, ਓ ਕਿਆ ਬਾਤ ਆ। ਰਵਾਲ ਓਹੋ ਤੁਹਾਡੇ ਜਿੰਨਾ ਜ਼ੋਰ ਆ, ਓ ਖਿੱਚੀ ਆਉਂਦਾ ਚੱਕੀ ਸਾਡੇ ਮਾਣ ਜੱਗੇ ਨੰਗਲ ਖੁਰਦ ਵਾਲੇ ਵੀਰਾਂ ਵੱਲੋਂ ਨੇ। ਆਹ ਨੰਗਲ ਖੁਰਦ ਵਾਲੇ ਅੱਜ ਕਹਿੰਦੇ ਕਮਾਲ ਕਰੀ ਜਾਂਦੇ ਆ। ਆਹ ਵੇਖੋ ਸਾਹਮਣੇ ਇਹ ਚਤਲੌਰ ਵਾਲਾ ਬਿੰਦਾ, ਉਹ ਬਿੰਦਾ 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 ਬੰਦਿਆਂ ਲੱਭ ਲਾ ਕੀਲੀ, ਉਹ ਪਾਲਾ ਗੇਰ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਕਹਿੰਦੇ ਉੱਜੜ ਖਟੋਲਾ ਆਉਂਦਾ, ਉੱਜੜ ਖਟੋਲਾ ਆਉਂਦਾ। ਆਹ ਵੇਖੋ ਸਾਹਮਣੇ ਅੱਪੋ ਇਹਦਾ ਟਾਈਮ ਆ ਜੀ ਦੋ ਮਿੰਟ ਸੋਲਾਂ ਸੈਕਿੰਡ।
ਦੂਜੇ ਤੇ ਆ ਗਿਆ ਨਾ। ਉਹ ਮੰਨ ਲਿਆ,
ਮੇਰੇ ਵੀਰੋ, ਕਹਿੰਦੇ ਤੁਗਲ ਪਿੰਡ ਦੇ ਵਿੱਚ ਉਹ ਪਹਿਲਾ ਕੀਤਾ, ਜਿਹੜੇ ਪਿੰਡ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਾਗੜੀਆਂ ਵਾਲੇ ਪੱਪੀ ਦਾ ਕਹਿੰਦੇ ਦੂਜਾ ਨੰਬਰ ਬਣਿਆ ਸੀ ਮੇਰੇ ਵੀਰੋ, ਨਹਿਰ ਦੇ ਕਿਨਾਰੇ, ਜਿੱਥੇ ਪੱਪੀ ਡਾਂਗ ਲਾ ਕੇ ਮਗਰ ਪੈ ਗਿਆ ਸੀ ਇੱਕ ਬੰਦੇ ਦੇ। ਪਰ ਦੂਜੇ ਪਾਸੇ ਦੇਖੀਏ, ਆਹ ਸਾਹਮਣੇ ਉਹ ਸਰਦੂਲਗੜ੍ਹ ਵਾਲੀਆਂ ਯਾਦਾਂ ਯਾਦ ਨੇ ਮਨਪ੍ਰੀਤ, ਪੁਲਿਸ ਵਾਲੇ ਨੇ ਇੱਕ ਬੰਦੇ ਨੇ। ਹਾਂ, ਆਹ ਸਾਹਮਣੇ ਖਿੱਚੋ ਗੱਭਰੂਆ, ਖਿੱਚੋ ਨੌਜਵਾਨਾ, ਇਹ ਬੂਟਾ ਰੰਗੀ, ਬੂਟਾ ਰੰਗੀ ਜੱਗਾ ਜੀ।
ਆਓ ਸਾਹਮਣੇ ਐਨ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਦੇਖਦੇ ਆ ਇਸ ਵੇਲੇ ਕਮਾਲ ਹੋਈ ਜਾਂਦੀ ਹੈ। ਐਨ ਕਹਿੰਦੇ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਹੈ। ਸ੍ਰੀ ਫਤਿਹਗੜ੍ਹ ਸਾਹਿਬ ਪ੍ਰੀਤ ਟਰੈਕਟਰ ਉਹ ਗਰਾਊਂਡ ਦੇ ਵਿੱਚ ਆ ਜਾਵੇ।
ਜੇ ਪਹਿਲਾ ਕਰਦਾ ਇਕੱਤੀ ਸੌ ਮੇਰੇ ਵੀਰੋ, ਕਹਿੰਦੇ ਨੰਗਲ ਖੁਰਦ ਵਾਲੇ ਵੀਰਾਂ ਵੱਲੋਂ ਆ, ਨੰਗਲ ਖੁਰਦ ਵਾਲੇ ਵੀਰਾਂ ਵੱਲੋਂ ਆ। ਜੱਗੀ ਦੇਖੋ ਜੀ ਜੱਗਿਆ, ਤੇਰੀ ਵੀ ਗਤੀ ਤੇਜ਼ ਹੋਣੀ ਚਾਹੀਦੀ ਆ।
ਆਓ ਸਾਹਮਣੇ ਬੱਲੇ ਬੱਲੇ, ਆਓ ਸਾਵਾ ਸਾਵਾ, ਕਮਾਲ ਹੋਈ ਪਈ ਹੈ। ਆ ਸਾਹਮਣੇ ਆਓ ਬੱਲੇ ਬੱਲੇ ਬੱਲੇ, ਭਾਉ ਮੁੰਡਿਆ, ਭਾਉ ਮੁੰਡਿਆ, ਆ ਬਣ ਗਿਆ ਭਾ ਬਰੋਲਾ, ਬਣ ਗਿਆ ਭਾ ਬਰੋਲਾ। ਇਹ ਚੈਨੀ ਗੋਸਲਾ ਆ ਜਿਹੜਾ ਟਰੈਕਟਰ ਚਲਾਉਂਦਾ ਮੇਰੇ ਵੀਰੋ, ਬਿਨਾਂ ਚੁੱਲ੍ਹਿਆਂ ਤੋਂ ਅੱਗ ਬਲ ਗਈ, ਉਹ ਬਿਨਾਂ ਚੁੱਲ੍ਹਿਆਂ ਤੋਂ ਅੱਗ ਬਲ ਗਈ। ਉਹ ਮੇਰੇ ਵੀਰੋ ਆ ਜੋਗੀ ਮਾਜਰੇ ਚ ਬਿਨਾਂ ਚੁੱਲ੍ਹਿਆਂ ਤੋਂ ਅੱਗ ਬਲੀ ਪਈ ਆ, ਅੱਗ ਬਲੀ ਪਈ ਆ। ਆਓ ਸਾਹਮਣੇ
ਉਹ ਕਿ ਝੂਲਦੇ, ਉਹ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਆਓ ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ।
ਓਏ ਚੈਨੀ ਆਂਦਾ, ਚੈਨੀ ਆਂਦਾ, ਗੋਸਲਾ ਵਾਲਾ ਚੈਨੀ ਆਂਦਾ। ਇਹ ਬੂਟਾ ਰੰਗੀ ਦਾ ਟਰੈਕਟਰ ਮੇਰੇ ਵੀਰੋ, ਉਹ ਖੱਚੋ ਗੱਭਰੂਆ, ਬੂਟਾ ਰੰਗੀ, ਬੂਟਾ ਰੰਗੀ, ਚੈਨੀ ਗੋਸਲ, ਸੋਨਾ ਨਿੱਕਾ, ਕਾਲਾ ਕਾਲਾ।
ਓ ਬੱਲੇ ਬੱਲੇ,
ਇਹਦਾ ਟਾਈਮ ਆ ਜੀ ਦੋ ਮਿੰਟ ਅਠਾਈ ਸੈਕਿੰਡ ਪਚੱਤਰ ਮਾਈਕਰੋ ਜੀ। ਦੋ
ਆਓ ਸਾਹਮਣੇ ਖੇਡ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਪ੍ਰੀਤ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਹ ਦੇਖੋ ਤੇ ਆ ਵੀ ਆ ਖੇਡ ਮੈਦਾਨ ਦੇ ਵਿੱਚ ਇਹਨੂੰ ਕਹਿੰਦੇ ਪ੍ਰੀਤ।
ਕਰ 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 ਹੱਲ ਕਰ ਮੁੰਡਿਆ, ਕਰ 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 ਹੱਲ ਕਰ ਮੁੰਡਿਆ, ਚੱਲ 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 ਕਰ ਮੁੰਡਿਆ। ਇਹ ਪ੍ਰੀਤ, ਉਹ ਪ੍ਰੀਤ ਮੇਰੇ ਵੀਰੋ, ਪ੍ਰੀਤ ਸੱਠ ਵੰਜਾ, ਉਹ ਜੱਗੇ।
ਆਹ ਸੱਠ ਵਜੇ ਪ੍ਰੀਤ ਆਉਂਦਾ, ਉਹ ਮੁੰਡਾ ਸ਼ੂਕਦਾ ਹੀ ਆਉਂਦਾ।
ਆਹ ਸ਼ੂਕਦਾ ਹੀ ਆਉਂਦਾ। ਉਹ ਪਾਸੇ ਪਾਸੇ ਹਟ ਗਏ, ਉਹ ਪ੍ਰੀਤ ਆ ਗਿਆ, ਪਾਸੇ ਪਾਸੇ ਹਟ ਗਏ। ਆਹ ਦੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ ਆ। ਆਹ ਬੱਲੇ
ਹਜ਼ਾਰ ਦੋ ਹਜ਼ਾਰ ਦਿੱਤਾ ਜਾਣਾ ਸਹਾਰਨ ਮਾਜਰੇ ਵਾਲੇ ਜੱਸੇ ਵੱਲੋਂ। ਜੇ ਪਹਿਲਾ ਕਰਦਾ ਤਾਂ ਦੋ ਹਜ਼ਾਰ ਤੇ ਚਿੱਪ ਕੱਢ ਕੇ, ਜੱਗੇ ਚਿੱਪ ਕੱਢ ਕੇ।
ਆਓ ਯਾਰਾਂ ਨੇ ਕਿੱਲ ਗੱਡ ਕੇ ਪੀਤੀ ਠੋਕ ਕੇ ਤਸੱਲੀ ਵਾਲੀ ਝੱਟ ਬੱਲੇ।
ਬੱਲੇ, ਔਰ ਰਾਜੇ ਕੇ ਅੱਤ ਦਾ ਵੀ ਸਿਰਾ ਹੋ ਗਿਆ। ਲੋਕ ਝਾੜ ਗਈ ਟਰਾਲੀ
ਕੱਢ ਮਿੱਤਰੋ,
ਨਹੀਂ ਚਾਚਾ ਜੀ ਕਹਿੰਦੇ ਸਾਡੇ ਬਹੁਤ ਹੀ ਸਤਿਕਾਰਯੋਗ ਕਰਨਜੀਤ ਕੈਨੇਡਾ, ਜਗਦੀਪ ਆਸਟ੍ਰੇਲੀਆ, ਦਲਜੀਤ ਗਰੇਵਾਲ।
ਉਹ ਪਾਸੇ ਪਾਸੇ ਹਟ ਜਾਓ ਭਾਈ, ਪਾਸੇ ਪਾਸੇ ਹਟ ਜਾਓ।
ਹਜ਼ਾਰ ਹੋਣਾ ਆਹ ਜੱਸੇ ਦਾ ਦੋ ਹਜ਼ਾਰ ਖਿੱਚ ਕੇ ਖਿੱਚ ਕੇ।
ਉਹ ਬੱਲੇ ਬੱਲੇ
ਹੌਲੀ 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 ਹੌਲੀ, ਰੋਕੋ ਰੋਕੋ ਰੋਕੋ। ਇਹਦਾ ਸਮਾਂ ਜੀ ਵਿਆਹ ਹੋ ਗਿਆ ਤਾਂ ਕੋਈ ਗੱਲ ਨਹੀਂ, ਗਿਆਰਾਂ ਸੌ ਦੇ ਮਾਨ ਦੀ। ਸੁਖੀ ਥੋੜਾ ਸੀਰੀਅਸ ਨਹੀਂ ਹੋਣਾ ਆਪਾਂ। ਇੱਧਰ ਕਹਿੰਦੇ ਚਾਹਰ ਪਿੰਡ ਵਾਲਾ ਟਰੈਕਟਰ ਤੁਰਦਾ ਮੇਰੇ ਵੀਰੋ, ਐਨ ਬਾਜੀ ਟਰੈਕਟਰ ਆਪਾਂ ਹੋਊਗਾ ਪੂਰਾ, ਫਿਰ ਉਹਦੇ ਨੋਟਾਂ ਲਾਵਾਂਗੇ। ਵਿਆਹ ਹੋ ਗਿਆ ਵੀਰ ਦਾ। ਜੱਗੇ, ਉਹ ਚਾਹਰ ਪਿੰਡ ਵਾਲਾ ਟਰੈਕਟਰ ਆ ਰਿਹਾ ਵੇ।
ਆਹ ਕਹਿਰ ਪਿੰਡ ਵਾਲਾ ਆ ਰਿਹਾ ਮੇਰੇ ਵੀਰੋ। ਇਹ ਕਹਿੰਦੇ ਆਓ ਇੰਡੋ ਫਾਰਮ ਤੀਹ ਪਚਵੰਜਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਓਏ ਮੁੰਡਿਆ ਡਹਿਰ ਵਾਲਿਆ, ਓਏ ਕਮਾਲ ਕਰਨੀ ਪੈਣੀ ਆ, ਨੱਪ ਲਾ ਕੀਲੀ ਕੁੱਲੀ, ਪਾਲਾ ਗੇਰ ਗੁੜ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਉਸ ਦਿਨ ਖਟੋਲਾ ਬਣਾਉਣਾ ਪੈਣਾ, ਉਸ ਦਿਨ ਖਟੋਲਾ ਬਣਾਉਣਾ ਪੈਣਾ, ਪਰ ਇੱਥੇ ਆ ਕੇ ਕਹਿੰਦੇ ਗੱਲ ਹੋਰ ਬਣ ਜਾਂਦੀ ਹੈ, ਹੋਰ ਬਣ ਜਾਂਦੀ ਹੈ। ਆਓ ਵੇਖੋ ਮੈਦਾਨ ਦੇ ਵਿੱਚ ਲੱਗਦਾ ਹੋਇਆ ਜ਼ੋਰ।
N A property dealer Nirmal Singh Jogi Majre ਵਾਲੇ ਸੌ ਦਾ ਮਾਨ ਭੇਜਦੇ ਆ ਤੇ ਨੰਗਲ ਖੁਰਦ ਵਾਲੇ ਸਾਡੇ ਵੀਰ ਕਹਿੰਦੇ ਹਰਮੀਤ ਹੋਣੀ ਨਾਲ ਕਰਨਜੀਤ ਕੈਨੇਡਾ, ਜਗਦੀਪ ਆਸਟ੍ਰੇਲੀਆ, ਦਲਜੀਤ ਗਰੇਵਾਲ ਪੰਜ ਸੌ ਇਹਨਾਂ ਵੱਲੋਂ ਸਾਡੇ ਵੱਲੋਂ ਲਈ ਤੇ ਦੋ ਹਜ਼ਾਰ ਆ ਇਕੱਤੀ ਸੌ ਆ ਟਰੈਕਟਰ ਦੇ ਲਈ। ਜੇ ਇਕਵੰਜਾ ਸੌ ਦੇ ਮਾਨ ਹੋਣੇ ਆ, ਜੇ ਆ ਟਰੈਕਟਰ ਟਾਈਮ ਤੋੜਦਾ
ਪਾਸੇ ਪਾਸੇ
ਹੋਰ ਦੇਖੀ ਕਰਿਆ ਆ ਗਰਾਊਂਡ ਦੇ ਵਿੱਚ ਅੱਗ ਧੱਕੀ ਜਾਂਦੀ ਆ।
ਅੱਗ ਤੁਰੀ ਆਉਂਦੀ ਆ। ਆਹ ਸਾਹਮਣੇ ਕਹਿੰਦੇ ਐਨ ਬਰਾਬੀ ਰੇਲ। ਹੁਣ ਕਹਿਣ ਨੂੰ ਜੀ ਕਰਦਾ, ਹੁਣ ਕਹਿਣ ਨੂੰ ਜੀ ਕਰਦਾ ਵੀ ਗਰਾਊਂਡ 'ਚ ਕਿਉਂ ਫਿਰਦੇ ਆਓ ਜਿਵੇਂ ਪਿਓ ਦਾ ਰਾਜ ਹੁੰਦਾ, ਆਓ ਜਿਵੇਂ ਪਿਓ ਦਾ ਰਾਜ ਹੁੰਦਾ। ਆਹ ਵੇਖੋ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਿਆ ਹੋਇਆ ਜ਼ੋਰ, ਹੋ ਗਈ ਕਮਾਲ, ਬੱਲੇ ਬੱਲੇ। ਉਹ ਮੁੰਡਿਆ ਡਹਿਰ ਵਾਲਿਆ, ਉਹ ਮੁੰਡਿਆ ਡਹਿਰ ਵਾਲਿਆ, ਕਮਾਲ ਕਰਨੀ ਪੈਣੀ ਆ। ਉਹ ਬੱਲੇ ਬੱਲੇ।
ਇਹ ਇਕਵੰਜਾ ਸੌ ਦੇ ਮਾਨ ਹੋਣਗੇ ਨੰਗਲ ਖੁਰਦ ਵਾਲੇ ਭਰਾਵਾਂ ਵੱਲੋਂ। ਐਨ ਆਰ I ਵੀਰ ਹਰ ਇੱਕ ਵਾਰ ਤੇ ਉਹ ਵੱਡੇ ਮਾਨ ਭੇਜਦੇ ਆ। ਇਕਵੰਜਾ ਸੌ, ਇਕਵੰਜਾ ਸੌ ਤੇ ਬੱਲੇ ਕਰਦਾ ਡਹਿਰ ਵਾਲਾ ਸੋਨੀ ਦਾ ਟਰੈਕਟਰ।
ਦੋ ਵੀਹ ਨੂੰ ਲਾਊਗਾ।
ਓਏ ਆ ਗਿਆ,
ਓਏ ਡਹਿਰ ਵਾਲਾ ਆ ਗਿਆ।
ਆ ਗਿਆ ਮਕੜੌਲੇ ਵਾਲਾ।
ਓ ਬੱਲੇ ਬੱਲੇ।
ਹੌਲੀ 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 ਬਈ ਹੌਲੀ।
ਓ ਰੋਕ ਲਾ ਭਰਾਵਾ, ਰੋਕ ਲਾ।
ਦੋ ਮਿੰਟ ਇੱਕੀ ਸੈਕਿੰਡ ਤਰਤਾਲੀ ਨਕਲ ਜੀ, ਦੋ ਮਿੰਟ।
ਤੁਰਦਾ ਬਥੇਰਾ ਸੀਗਾ।
ਚਲੋ ਜੀ,
ਲਓ ਅੱਠ ਸੌ ਪਚਵੰਜਾ ਮੇਰੇ ਵੀਰੋ।
ਹੈਪੇ ਤੇ ਹੈਪੇ ਤੇ ਜੱਸਾ ਸਹਾਨ ਮਾਜਰਾ, ਉਹਦੇ ਇਕਵੰਜਾ ਸੌ ਉਹ ਟਰੈਕਟਰ ਤੇ ਲਾ ਰਹੇ ਨੇ। ਵਧੀਆ ਕਰਦਾ ਉਹ ਕੌਲੀ ਦਾ ਵੀ ਸਹੀ ਚੱਕਿਆ ਲੱਖੂ ਮਾਜਰੇ ਤੱਕ, ਰਾਮਗੜ੍ਹ ਸਰਦਾਰਾ ਤੱਕ, ਟਿੰਬਰਾ ਤੱਕ, ਓਏ ਕੁੱਪ ਕਲਾ ਤੱਕ, ਉਹ ਕਹਿੰਦੇ ਥੱਲੇ ਵਾਲ ਤੱਕ, ਜੈਲੀ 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 ਸਾਵਧਾਨ।
ਲਓ ਜੈਲੀ ਜੈਲੀ ਹੋਈ ਪਈ ਆ, ਜੈਲੀ ਜੈਲੀ ਹੋਈ ਪਈ ਆ। ਉਹ ਮਾਹੌਲ ਮੁੰਡਿਆ ਖਟਕੜ ਕਲਾਂ ਵਾਲਿਆ, ਉਹ ਸਰਦਾਰਾ ਖਿੱਚ ਨੌਜਵਾਨਾਂ।
ਇਕਵੰਜਾ ਸੌ,
ਆਓ ਸਰਦਾਰ ਹੈ ਖਾਲਸਾ ਮੇਰੇ ਵੀਰੋ, ਗੁਰੂ ਦਾ ਲਾਡਲਾ।
ਇਕਵੰਜਾ ਸੌ ਨੰਗਲ ਖੁਰਦ ਵਾਲੇ ਵੀਰਾਂ ਵੱਲੋਂ ਗਿਆਰਾਂ ਹਜ਼ਾਰ ਹੋ ਗਿਆ ਮੇਰੇ ਵੀਰੋ, ਗਿਆਰਾਂ ਹਜ਼ਾਰ ਹੋ ਗਿਆ। ਇਕਵੰਜਾ ਸੌ ਨੰਗਲ ਖੁਰਦ ਵਾਲੇ ਵੀਰਾਂ ਵੱਲੋਂ ਇਕਵੰਜਾ ਸੌ ਮੇਰੇ ਵੀਰੋ। ਕਹਿੰਦੇ ਜੱਸੇ ਤੇ ਫਤਿਹ ਵੱਲੋਂ ਤੇ ਜਿਹੜੇ ਰਹਿੰਦੇ ਨੇ ਉਹ ਸਾਡੇ ਅੰਕਲ ਜੀ ਵੱਲੋਂ।
ਇਹਨੇ ਕੀ ਹਿਸਾਬ ਕਿਤਾਬ ਆ?
ਬੱਲੇ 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 ਬੱਲੇ, ਗਰਾਊਂਡ ਦੇ ਵਿੱਚ ਖੜਕੜ ਕਲਾਂ ਵਾਲਾ, ਖੜਕੜ ਕਲਾਂ ਵਾਲਾ ਉਹ ਮੁੰਡਿਆ।
ਆਓ ਸਰਦਾਰਾ, ਏਦਾਂ ਗੱਲ ਨਹੀਂ ਬਣਨੀ, ਇਹਦਾ ਕੁਝ ਹੋਰ ਕਰਨਾ ਪੈਣਾ, ਇਹ ਕੁਝ ਹੋਰ ਕਰਨਾ ਪੈਣਾ। ਖਟਕੜ ਕਲਾਂ ਉੱਥੇ ਨੇ ਆ ਕਾਕੇ ਕੇ ਪੈਂਦੇ ਆ ਪਟਾਕੇ ਮੇਰੇ ਵੀਰੋ। ਬੱਬਰ ਕੇ ਗਿਆ ਆਉਂਦਾ ਨਜ਼ਾਰਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ।
ਵੀਰੇ ਲਾਵਾ ਦੀ ਟਰਾਲੀ 'ਚ ਬੈਠੇ ਨੇ, ਉਹ ਦੇਖਦੇ ਨੇ ਵੀ ਕੀ ਚੰਗਿਆੜੇ ਜੇ ਮਾਰੇ ਨੇ, ਇਹ ਚੰਗਿਆੜੇ ਕਾਹਦੇ ਮਾਰੇ ਨੇ? ਇਹ ਖਟਕੜ ਕਲਾਂ ਵਾਲਾ ਟਰੈਕਟਰ ਹੈ, ਇਹ ਖਟਕੜ ਕਲਾਂ ਵਾਲਾ ਟਰੈਕਟਰ ਆ। ਉਧਰ ਗੇਜੇ ਦੀ ਫੋਰਚੂਨਰ ਖੜੀ ਆ, ਉਹਨੇ ਵੀ ਗੇੜਾ ਦੇਣਾ ਟਰਾਲੀ ਦੇ ਨਾਲ। ਗੇਜੇ ਦੀ ਢਾਲ ਖੁਰਦ ਵਾਲਿਆਂ, ਢਾਲ ਮਾਜਰੇ ਵਾਲਿਆਂ ਦੀ।
ਪਰ ਕਿੱਥੋਂ ਆ ਤੂੰ?
ਦੀਪ ਆਸਟ੍ਰੇਲੀਆ, ਦਲਜੀਤ ਗਰੇਵਾਲ, ਅੰਮ੍ਰਿਤਪਾਲ, ਇਹ ਨੰਗਲ ਖੁਰਦ ਵਾਲੇ ਭਰਾਵਾਂ ਦਾ ਸਨਮਾਨ ਗਰਾਊਂਡ ਦੇ ਵਿੱਚ ਚੱਕਿਆ।
ਆ ਬਿੰਦਾ ਆਉਂਦਾ, ਬਿੰਦਾ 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 ਬਿੰਦਾ, ਇੱਕ ਚਲਾਉਣ ਵਾਲਾ ਬਿੰਦਾ ਔਰ ਸਹਾਸ ਮਾਨ ਕਰਦਾ ਆ। ਗੋਰਾ ਪਠਾਰੀ ਵਾਲੀ ਆ ਮਾਨ ਕਰਦਾ ਮੇਰੇ ਵੀਰੋ, ਔਰ ਸਕੂਟਰ ਹੁਣੀ ਮਾਨ ਕਰਦੇ ਆ। ਲਓ ਸਾਹਮਣੇ ਇੱਕ ਕਹਿੰਦੇ ਕਤਰੌਰ ਵਾਲਾ, ਉਹ ਬਿੰਦਾ ਜਾਂਦਾ ਸ਼ੂਕਦਾ, ਜਾਂਦਾ ਸ਼ੂਕਦਾ।
ਉਹ ਬਿੰਦਾ ਜਾਂਦਾ ਸ਼ੂਕਦਾ, ਖਤਲੌਰ ਵਾਲਾ ਬਿੰਦਾ ਮੇਰੇ ਮਿੱਤਰੋ, ਖਿੱਚੇ ਗੱਭਰੂਆ, ਝੋਟੇ ਜਿੰਨੀ ਜਾਨ ਰੱਖਦਾ ਮੁੰਡਾ। ਆਹ ਸਾਹਮਣੇ ਸ੍ਰੀ ਚਮਕੌਰ ਸਾਹਿਬ ਨਾਟ ਗਿਆਰਾਂ ਗਰੁੱਪ ਦਾ ਸੋਨਾਲੀਕਾ ਬਕਸਾ ਆ ਗਿਆ, ਆ ਗਿਆ ਜੱਗੇ, ਬਿੰਦਾ ਆ ਗਿਆ ਏ।
ਉਹ ਬਿੰਦਾ ਆ ਗਿਆ, ਬਿੰਦਾ ਆ ਗਿਆ, ਪਰ ਕਿਹੜੀ
ਉਹ ਪਾਦਾ ਰੁਕਦਾ ਗਿਆ, ਉਹ ਕਤਲੌਰ ਵਾਲਾ ਬਿੰਦਾ। ਹਾਏ ਹਾਏ
ਉਹ ਬੱਲੇ ਬੱਲੇ,
ਆਹ ਦੇਖੋ ਸਿਆ ਜੱਸਾ ਸਾਲ ਮਾਜਰੇ ਵੱਲੋਂ ਇੱਕੀ ਸੌ ਦੇ ਮਾਨ ਹੋਣੇ ਨੇ।
ਓ ਸਵਾਦ ਵੱਖਰਾ।
ਬਿੰਦਾ ਲਾਜ ਨਿਕਲਦੀਆਂ, ਸੋਨਾਲੀਕਾ, ਸੋਨਾਲੀਕਾ, ਝੂਲ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਆ ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ ਤੇ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ। ਆਹ ਵੇਖੋ ਸਾਹਮਣੇ ਮੇਰੇ ਵੀਰੋ, ਬਿੰਦਾ ਕਤਲੌਰ ਵਾਲਾ ਕਰਦਾ ਹੋਇਆ ਕਮਾਲ। ਇਹਨ ਕਹਿੰਦੇ ਮੇਰੇ ਵੀਰੋ, ਆਹ ਵੇਖੋ, ਇਹ ਆ ਕਤਲੌਰ ਵਾਲਾ।
ਆਹ ਵੇਖੋ, ਆਹ ਵੇਖੋ ਮੇਰੇ ਵੀਰੇ, ਖਿੱਚੋ ਗੱਭਰੂਆ, ਆ ਗਿਆ ਸਾਹਮਣੇ ਬਿੰਦਾ। ਕਹਿੰਦੇ ਸੋਨਾਲੀਕਾ ਬਕਸਾ ਆ ਗਿਆ, ਸੋਨਾਲੀਕਾ ਬਕਸੇ ਵਾਲਾ ਆ ਗਿਆ। ਬੱਲੇ ਬੱਲੇ ਬੱਲੇ, ਬਿੰਦਾ ਆਉਂਦਾ ਮੇਰੇ ਵੀਰੇ, ਬਿੰਦਾ ਆਉਂਦਾ, ਖਿੱਚੋ ਗੱਭਰੂਆ ਤੇਰਾ ਅੱਛਾ
ਆਓ ਆਓ, ਬੱਲੇ ਬੱਲੇ ਬੱਲੇ, ਧੂਆ ਧਾਰ, ਧੂਆ ਧਾਰ, ਧੂਆ ਧਾਰ, ਧੂਆ ਧਾਰ ਹੋ ਗਈ ਆ।
ਇਹਦਾ ਟਾਈਮ ਆ ਜੀ ਦੋ ਮਿੰਟ ਸਤਾਰਾਂ ਸੈਕਿੰਡ ਇਕਹੱਤਰ ਮਾਈਕਰੋ ਜੀ। ਹੈਰੀ ਜੀ।